ਹਰੇਕ ਮਾਪੇ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਧੀ ਪੁੱਤ ਦਾ ਵਿਆਹ ਗੱਜ-ਵਜਾ ਕੇ ਕਰੇ ਇਸ ਲਈ ਉਹ ਮਹਿੰਗੇ-ਮਹਿੰਗੇ ਜੋ ਪੈਲਸ ਨੇ ਉਹਨਾਂ ਨੂੰ ਬੁੱਕ ਕਰਦੇ ਨੇ ਤੇ ਉਹਨਾਂ ਦੇ ਵਿੱਚ ਆਪਣੇ ਕਾਰਜ ਜਿਹੜੇ ਨੇ ਉਹ ਕਰਦੇ ਨੇ ਤਾਂ ਜਿਸ ਦੇ ਕਾਰਨ ਉਹਨਾਂ ਦੇ ਉੱਤੇ ਲੱਖਾਂ ਰੁਪਏ ਦਾ ਖਰਚ ਵੀ ਆਉਂਦਾ ਹੈ ਤੇ ਉਹ ਖਰਚ ਜਿਹੜਾ ਆ ਉਹ ਕਰਜ਼ੇ ਦੇ ਰੂਪ ਦੇ ਵਿੱਚ ਬਦਲ ਜਾਂਦਾ ਤਾਂ ਜਿਸ ਕਾਰਨ ਬਾਅਦ ਵਿੱਚ ਕਾਫੀ ਔਖਾਈ ਦੇਖਣ ਨੂੰ ਮਿਲਦੀ ਆ ਤਾਂ ਇੱਥੇ ਵਿਦੇਸ਼ੋਂ ਆਏ ਇੱਕ ਜੋੜੇ ਵੱਲੋਂ ਇਹ ਨਸੀਹਤ ਦਿੱਤੀ ਗਈ ਹੈ ਕਿ ਫालतू ਜੋ ਖਰਚੇ ਨੂੰ ਘਟਾ ਕੇ ਸਾਦਗੀ ਦੇ ਨਾਲ ਹੀ ਜਿਹੜਾ ਵਿਆਹ ਕਰਵਾਉਣਾ ਚਾਹੀਦਾ ਹੈ ਇਸੇ ਲਈ ਉਹ ਮਹਿੰਗੇ ਮਹਿੰਗੇ ਪੈਲਸ ਬੁੱਕ ਕਰਦੇ ਨੇ ਅਤੇ ਜਿਸ ਦੇ ਉੱਤੇ ਲੱਖਾਂ ਰੁਪਏ ਦਾ ਖਰਚ ਆਉਂਦਾ ਤਾਂ ਇਹ ਲੱਖਾਂ ਰੁਪਏ ਦਾ ਖਰਚ ਉਹਨਾਂ ਦੇ ਕਰਜ਼ੇ ਦਾ ਕਾਰਨ ਬਣਦਾ ਹੈ ਤਾਂ ਵਿਦੇਸ਼ੋਂ ਆਏ ਜੋੜੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਆਪਣੀ ਧਰਤੀ ਦੇ ਨਾਲ ਜੋੜਿਆ ਗਿਆ ਅਤੇ ਉਹਨਾਂ ਵੱਲੋਂ ਆਪਣੇ ਹੀ ਘਰ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਜੋ ਉਹਨਾਂ ਦੀ ਮਲਕੀਅਤ ਜ਼ਮੀਨ ਸੀ ਅਤੇ ਇਸ ਜ਼ਮੀਨ ਦੇ ਉੱਤੇ ਉਹਨਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ ਜਿਸ ਦੇ ਵਿੱਚ ਇਹ ਨਵੇਕਲੀ ਪਹਿਲ ਕਦਮੀ ਕੀਤੀ ਗਈ ਆ ਤਾਂ ਇਸ ਦੇ ਨਾਲ ਹੀ ਵੇਖਣ ਨੂੰ ਇਹ ਮਿਲਿਆ ਕਿ ਜਿੱਥੇ ਮੁੰਡੇ ਵਾਲੇ ਬਰਾਤ ਲੈ ਕੇ ਕੁੜੀ ਦੇ ਘਰ ਜਾਂਦੇ ਨੇ ਤਾਂ ਉੱਥੇ ਹੀ ਕੁੜੀ ਵਾਲੇ ਮੁੰਡੇ ਦੇ ਘਰ ਬਰਾਤ ਲੈ ਕੇ ਗਏ ਨੇ ਵਿਆਹ ਦੇ ਸੰਬੰਧਮ ਜਿਹੜੇ ਨੇ ਉਹ ਰੱਖੇ ਨੇ ਅਤੇ ਲੋਕਾਂ ਨੂੰ ਇਹ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਵੀ ਆਪਣੀ ਜ਼ਮੀਨ ਦੇ ਨਾਲ ਆਪਣੀ ਇਸ ਧਰਤੀ ਦੇ ਨਾਲ ਜੁੜੇ ਰਹੋ ਅਜਿਹਾ ਪਹਿਲਾਂ ਵਿਆਹ ਨਹੀਂ ਦੇਖਿਆ ਹੋਵੇਗਾ ਅਜਿਹਾ ਜੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤਾਂ ਇਹ ਵਿਆਹ ਪੰਜਾਬ ਦੀ ਸਰਹੱਦ ਜ਼ਿਲ੍ਹਾ ਫਰੋਜ ਦੇ ਪਿੰਡ ਕਰੀ ਕਲਾ ਦੇ ਵਿੱਚ ਕੀਤਾ ਗਿਆ ਜਿਸ ਦੇ ਵਿੱਚ ਦੁਲਹਨ ਆਪਣੇ ਪਤੀ ਦੇ ਘਰ ਬਾਰਾਤ ਲੈ ਕੇ ਆਈ ਹੈ ਅਤੇ ਇਹ ਵਿਆਹ ਪਤੀ ਦੇ ਖੇਤਾਂ ਦੇ ਵਿੱਚ ਇੱਕ ਬਹੁਤ ਵੱਡਾ ਜੋ ਤੰਬੂ ਯਾਨੀ ਟੈਂਟ ਲਗਾ ਕੇ ਜਿਹੜੀ ਹੈ ਖੜੀ ਫਸਲ ਦੇ ਵਿੱਚ ਕੀਤਾ ਗਿਆ ਉੱਥੇ ਹੀ ਮੁੰਡੇ ਤੇ ਕੁੜੀ ਨੇ ਇਹ ਕਿਹਾ ਕਿ ਅਸੀਂ ਖੇਤਾਂ ਦੇ ਵਿੱਚ ਹੀ ਤੰਬੂ ਲਗਾ ਕੇ ਜੋ ਖੜੀ ਫਸਲ ਦੇ ਵਿੱਚ ਵਿਆਹ ਕਰਵਾ ਰਹੇ ਹਾਂ ਅਸੀਂ ਦਿੱਲੀ ਦੀ ਸਰਹੱਦ ਤੇ ਕਿਸਾਨਾਂ ਦੁਆਰਾ ਕੀਤੇ ਗਏ ਸੰਘਰਸ਼ ਤੇ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਅਸੀਂ ਪੰਜਾਬ ਵਾਪਸ ਆਏ ਆ ਵਿਦੇਸ਼ ਦੀ ਧਰਤੀ ਤੋਂ ਅਸੀਂ ਇੱਥੇ ਆਪਣੇ ਮੁਲਕ ਵਾਪਸ ਪਰਤੇ ਆ ਤੇ ਉਹਨਾਂ ਨੇ ਕਿਹਾ ਕਿ ਬਹੁਤ ਹੀ ਵਧੀਆ ਲੱਗਿਆ ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ ਇਹ ਜ਼ਮੀਨ ਦੁਰਲਭ ਦੀ ਹੈ ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ ਸੋ ਇਹ ਆਈਡੀ ਆਇਆ ਸੀਗਾ ਕਿ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਂਦੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲੇ ਨੇ ਹਮੇਸ਼ਾ ਵੈਲਕਮ ਕਰਨਾ ਹੁੰਦਾ ਅੱਜ ਸਾਡਾ ਮੁੰਡੇ ਵਾਲਿਆਂ ਨੇ ਵੈਲਕਮ ਕੀਤਾ ਸੀਗਾ ਸੋ ਯਾ ਦੈਟਸ ਪਰ ਖੇਤਾਂ ਦੇ ਵਿੱਚ ਵਿਆਹ ਹੋਇਆ ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲਸ ਪਏ ਹੋਏ ਨੇ ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ ਪੈਸਾ ਵਿੱਚ ਤਾਂ ਸਾਰੇ ਵਿਆਹ ਕਰਦੇ ਆ ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਉਹ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ ਸੋ ਅਸੀਂ ਸਾਰੀ ਚੀਜ਼ਾਂ ਉਹਦਾ ਸੋਚਦੇ ਬੈਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਇਹ ਕਿਵੇਂ ਉਹਨਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ ਵਿਆਹ ਹੁੰਦੇ ਵੀ ਆ ਉਹਨਾਂ ਦੇ ਵਿੱਚ ਫਸਲ ਕੱਟ ਦਿੰਦੇ ਆ ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ ਫਸਲ ਹੈਗੀ ਵੀ ਹੈ ਕਿਤੋਂ ਕੱਟੀ ਵੀ ਹੈਗੀ ਹੈ ਤੇ ਸਾਰੇ ਜਾਨ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ ਕੀ ਨਾਮ ਹੈ ਤੁਹਾਡਾ ਹਰਮਨ ਤੁਸੀਂ ਕਿਤੋਂ ਆਏ ਹੋ ਕੈਨੇਡਾ ਤੋਂ ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਆਗੇ ਆਂ ਜਦ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ ਉਦੋਂ ਤੋਂ ਅਸੀਂ ਪੂਰੇ ਹਿੰਦੇ ਚ ਸਪੋਰਟ ਤੇ ਸੀਗੇ ਕਿ ਲਾਈਕ ਬੀਂਗ ਸਨ ਆਫ ਅ ਫਾਰਮਰ ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈਗਾ ਪੂਰਾ ਸਾਥ ਦੇ ਦਿੱਤਾ ਸੀਗਾ ਉਹਨੂੰ ਇੱਕ ਨਵੀਂ ਪਹਚਾਨ ਦੇਣ ਵਾਸਤੇ ਅਸੀਂ ਆਦੀਪੁਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ ਲੋਕਾਂ ਨੂੰ ਹੋਰ ਹੀ ਪਤਾ ਲੱਗੇਗਾ ਲੇਕਿਨ ਐਵਰੀਬਾਡੀ ਸ਼ੁਡ ਬੀ ਲਾਈਕ ਪ੍ਰਾਊਡ ਆਫ ਲਾਈਕ ਬੀਇੰਗ ਆ ਫਾਰਮਰ ਆ ਲਾਈਕ ਬੀਇੰਗ ਆ ਸਨ ਆਫ ਆ ਫਾਰਮਰ ਆਰ ਬੀਇੰਗ ਆ ਡਾਟਰ ਆਫ ਆ ਫਾਰਮਰ ਸੋ ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਝ ਕੀਤਾਗਾ ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਆ ਹਾਂਜੀ ਤਾਂ ਸਾਰੇ ਜਣੇ ਦੇਖ ਰਹੇ ਆ ਕਿੰਦਾ ਦਾ ਲੱਗ ਰਿਹਾ ਹੈਗਾ ਕਿ ਵੀ ਵਧੀਆ ਲੱਗ ਰਿਹਾ ਗਿਆ ਨੋਕਾ ਸਾਰਾ ਲੀ ਵੱਖਰੀ ਚੀਜ਼ ਹੈਗੀ ਆ ਸਾਰ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ ਇੱਕ ਮੈਸੇਜ ਆ ਰਿਹਾ ਹੈਗਾ ਜਿਵੇਂ ਅਸੀਂ ਸਿੱਟਾ ਕਿੰਨੇ ਹੈਗੇ ਆ ਜਿਵੇਂ ਮੇਰੇ ਇੱਥੇ ਵੀ ਸਿੱਟਾ ਲਾਇਆ ਆ ਪੰਜਾਬੀ ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ ਇੱਕ ਸਿੱਟਾ ਮਤਲਬ ਕਨਕ ਦਾ ਸਿੱਟਾ ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ ਸੋ ਅਸੀਂ 온 ਦਿ ਤਾਰ ਨਹੀਂ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ ਆਪਦੀ ਰੂਟਸ ਨਾਲ ਜੁੜੋ ਤਾਂ ਦੇ ਕਿਸਾਨੀ ਨੂੰ ਸਪੋਰਟ ਕਰੋ ਲਾਈਕ ਬੀ ਪ੍ਰਾਊਡ ਆਫ ਵਾਟ ਯੂ ਆਰ ਵਾਟ ਯਰ ਬੈਕਗਰਾਉਂਡ ਇਹੀ ਨਾਮ ਹੈ ਤੁਹਾਡਾ ਦੁਰਲਭ ਤੁਸੀਂ ਕਿੱਥੋਂ ਆਏ ਹੋਗੇ ਹੁਣ ਵਿਆਹ ਲਈ ਕੈਨੇਡਾ ਤੋਂ ਸਪੈਸ਼ਲੀ ਆਏ ਆ ਗਿਆ ਕੈਨੇਡਾ ਚ ਵੈਂਕੂਵਰ ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ ਤੇ ਉਹਦੇ ਬਾਅਦ ਇੱਥੇ ਆ ਕੇ ਆਦੇ ਰੂਟਸ ਨਾਲ ਜੁੜੇ ਹੋਣਾ ਪੁਰਾਏ